ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਦ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਓਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ। ਦੂਜੇ ਭਏ ਸੁੱਤੇ ਕਬੇ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ, ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪੌੜੀ। ਆਪਣਾ ਆਪ ਉਪਾਇਦਾ, ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜੋ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਦ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਓਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ।
ਦੂਜੇ ਭਏ ਸੁੱਤੇ ਕਬਹਿ ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ। ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ ਜੋ ਕਰੇ ਸੋ ਹੋਈ। ਜਿਉ ਤਿਸ ਭਾਵੇ ਤਿਵੇਂ ਕਰੇ ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ ਸਿਰ ਧੰਦੇ ਮਾਰ। ਦੂਜੇ ਭਏ ਸੁੱਤੇ ਕਬਹਿ ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ। ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜਿਉ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ। ਦੂਜੇ ਭਏ ਸੁੱਤੇ ਕਬੇ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ, ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ, ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜਿਉ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ।
ਦੂਜੇ ਭਏ ਸੁੱਤੇ ਕਬਹਿ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ। ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜੋ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ। ਦੂਜੇ ਭਏ ਸੁੱਤੇ ਕਬਹਿ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ। ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ ਤੰਦੇ ਹੋਏ ਨਾ ਕੋਏ।
ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜਿਉ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ। ਦੂਜੇ ਭਏ ਸੁੱਤੇ ਕਬੇ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ, ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪੌੜੀ। ਆਪਣਾ ਆਪ ਉਪਾਇਦਾ, ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜਿਉ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ।
ਦੂਜੇ ਭਏ ਸੁੱਤੇ ਕਬਹਿ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ। ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜੋ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ। ਦੂਜੇ ਭਏ ਸੁੱਤੇ ਕਬਹਿ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ। ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ ਤੰਦੇ ਹੋਏ ਨਾ ਕੋਏ।
ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜਿਉ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ। ਦੂਜੇ ਭਏ ਸੁੱਤੇ ਕਬੇ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ, ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ, ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜਿਉ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ।
ਦੂਜੇ ਭਏ ਸੁੱਤੇ ਕਬਹਿ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ। ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜਿਉ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ। ਦੂਜੇ ਭਏ ਸੁੱਤੇ ਕਬਹਿ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ। ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ ਤੰਦੇ ਹੋਏ ਨਾ ਕੋਏ।
ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜਿਉ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ। ਦੂਜੇ ਭਏ ਸੁੱਤੇ ਕਬੇ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ। ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪੌੜੀ। ਆਪਣਾ ਆਪ ਉਪਾਇਦਾ, ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜਿਉ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ।
ਦੂਜੇ ਭਏ ਸੁੱਤੇ ਕਬਹਿ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ। ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜੋ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇਹ ਜਗਤ ਮਮਤਾ ਮੂਆ, ਜੀਵਨ ਕੀ ਬਿਧ ਨਾਹੀ। ਗੁਰ ਕੇ ਭਾਣੇ ਜੋ ਚਲੇ, ਤਾਂ ਜੀਵਨ ਪਦਵੀ ਪਾਏ। ਹੋਏ ਸਦਾ ਸਦਾ ਜਨ ਜੀਵਤੇ, ਜੋ ਹਰ ਚਰਨੀ ਚਿਤ ਲਾਏ। ਨਾਨਕ ਨਦਰੀ ਮਨ ਵਸੇ, ਗੁਰਮੁਖ ਸਹਿਜ ਸਮਾਏ। ਅੰਦਰ ਸਾਹਾ ਦੁਖ ਹੈ ਆਪੇ, ਸਿਰ ਧੰਦੇ ਮਾਰ। ਦੂਜੇ ਭਏ ਸੁੱਤੇ ਕਬਹਿ, ਨਾ ਜਾਗੇ ਮਾਇਆ ਮੋਹ ਪਿਆਰ। ਨਾਮ ਨਾ ਚੇਤੇ ਸ਼ਬਦ ਨਾ ਵਿਚਾਰ। ਇਹ ਮਨਮੁਖ ਕਾ ਆਚਾਰ। ਹਰ ਨਾਮ ਨਾ ਪਾਇਆ ਜਨਮ ਬਿਰਥਾ ਗਿਆ। ਨਾਨਕ ਜਮ ਮਾਰ ਕਰੇ ਖੁਆਰ। ਪਉੜੀ। ਆਪਣਾ ਆਪ ਉਪਾਇਦਾ ਤੰਦੇ ਹੋਏ ਨਾ ਕੋਏ। ਮਤਾ ਮਸੂਰਤ ਆਪ ਕਰੇ, ਜੋ ਕਰੇ ਸੋ ਹੋਈ। ਜੋ ਤਿਸ ਭਾਵੇ ਤਿਵੇਂ ਕਰੇ, ਤਿਸ ਬਿਨ ਅਵਰ ਨਾ ਕੋਈ। ਸਤਿਨਾਮ ਸ੍ਰੀ ਵਾਹਿਗੁਰੂ।